ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਆਂ ਜਦ ਵੀ ਦਰਸ਼ਨ ਤੇਰੀ ਤਸਵੀਰ ਚੋਂ, ਸੁਣਦੇ ਆਂ ਬੋਲ ਕਿਤੇ ਵੀ ਤੇਰੀ ਤਕਰੀਰ ਚੋਂ, ਆਪੇ ਨੂੰ ਖੋ ਬੈਂਦੀ ਜਿੰਦ, ਆਪੇ ਨੂੰ ਖੋ ਬੈਂਦੀ ਜਿੰਦ, ਪੱਬਾਂ ਤੇ ਨੱਚਦੀ, ਮੁੜ ਕੇ ਤੂੰ ਫੇਰ ਜਗਾ ਜਾ ਸ਼ਮਾ ਬਾਬਾ ਸੱਚ ਦੀ, ਆ ਜਾ ਤੂੰ Bhindrawale. ਬੈਠੇ ਹਾਂ ਵਿੱਚ ਉਡੀਕਾਂ ਖਿੱਚ ਕੇ ਤਿਆਰੀਆਂ, ਧਰਮ ਤੋਂ ਜਾਨਾਂ ਸਾਨੂੰ ਨਾਹੀ ਪਿਆਰੀਆਂ। ਸੜਨਾ ਏ ਵਾਂਗ ਪਤੰਗੇ, ਸੜਨਾ ਏ ਵਾਂਗ ਪਤੰਗੇ, ਲੋ ਨੂੰ ਦੇਖ ਮੱਚਦੀ, ਮੁੜ ਕੇ ਤੂੰ ਫੇਰ ਜਗਾ ਜਾ ਸ਼ਮਾ ਬਾਬਾ ਸੱਚ ਦੀ, ਆ ਜਾ ਤੂੰ ਤੀਰ ਵਾਲਿਆ। ਤੇਰੇ ਕਈ ਸਿੰਘ ਜੁਝਾਰੂ ਲੱਗੀਆਂ ਨਿਭਾ ਗਏ ਨੇ, ਬਚਨਾਂ ਤੇ ਚੱਲ ਕੇ ਤੇਰੇ ਸ਼ਹੀਦੀਆਂ ਪਾ ਗਏ ਨੇ। ਪਾਉਣੀ ਹੈ ਕੀਮਤ ਉਹੀ, ਪਾਉਣੀ ਹੈ ਕੀਮਤ ਉਹੀ, ਡੁੱਲੀ ਹੋਈ ਰੱਤ ਦੀ, ਮੁੜ ਕੇ ਤੂੰ ਫੇਰ ਜਗਾ ਜਾ ਸ਼ਮਾ ਬਾਬਾ ਸੱਚ ਦੀ, ਆ ਜਾ ਤੂੰ Bhindrawale. ਤੇਰੇ ਚਿਹਰੇ ਦਾ ਹਾਸਾ ਬਹੁਤ ਕੁਝ ਦੱਸਦਾ ਏ, ਮੁਖ ਤੇ ਜੋ ਨੂਰ ਇਲਾਹੀ ਉਸ ਦੇ ਹੀ ਜਸਦਾ ਏ। ਪਾਉਂਦੇ ਨਾ ਹਾਰ ਜੀਰੂ ਸੱਚੇ ਨਾਲ ਰਚਦੀ, ਮੁੜ ਕੇ ਤੂੰ ਫੇਰ ਜਗਾ ਜਾ ਸ਼ਮਾ ਬਾਬਾ ਸੱਚ ਦੀ, ਆ ਜਾ ਤੂੰ Bhindrawale. ਕਰਨਾ ਕੁਝ ਸਕੇ ਜਤਿੰਦਰ ਆਪ ਕਰਵਾਉਂਦਾ ਏ, ਮੰਜ਼ਲਾਂ ਦੇ ਵੱਲ ਨੂੰ ਜਾਂਦਾ ਕਦਮ ਵਧਾਉਂਦਾ ਏ, ਮੰਜ਼ਲਾਂ ਦੇ ਵੱਲ ਨੂੰ ਜਾਂਦਾ ਕਦਮ ਵਧਾਉਂਦਾ ਏ। ਹੁੰਦੀ ਹੈ ਜ਼ਿੰਦਗੀ ਥੋੜੀ, ਹੁੰਦੀ ਹੈ ਜ਼ਿੰਦਗੀ ਥੋੜੀ, ਬਾਗੀ ਤੇ ਕੱਚ ਦੀ, ਮੁੜ ਕੇ ਤੂੰ ਫੇਰ ਜਗਾ ਜਾ ਸ਼ਮਾ ਬਾਬਾ ਸੱਚ ਦੀ, ਮੁੜ ਕੇ ਤੂੰ ਫੇਰ ਜਗਾ ਜਾ ਸ਼ਮਾ ਬਾਬਾ ਸੱਚ ਦੀ, ਆ ਜਾ ਤੂੰ Bhindrawale. ਜੋ ਚੰਗਾ ਲੱਗਾ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਫੇਸਬੁੱਕ ਤੇ ਪੇਜ ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ। ਪ੍ਰਿਤਪਾਲ ਸਿੰਘ ਬਰਗਾੜੀ ਦੇ ਨਾਮ ਤੇ ਦਾਸ ਦਾ ਨੰਬਰ ਹੈ ਜੀ ਪਚਾਨਵੇਂ ਜ਼ੀਰੋ ਸਤਾਰਾਂ ਜ਼ੀਰੋ ਇਕੱਤੀ ਨੱਬੇ, ਪਚਾਨਵੇਂ ਜ਼ੀਰੋ ਸਤਾਰਾਂ ਜ਼ੀਰੋ ਇਕੱਤੀ ਨੱਬੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।